ਅਸੀਂ ਇਹ ਸਵਾਲ ਉਹਨਾਂ ਨੂੰ ਕੀਤਾ ਸੀਗਾ, ਲੀਡਰ ਬਾਹਰ ਆਏ ਸੀਗੇ, ਉਹ ਕਹਿ ਰਹੇ ਆ ਕਿ ਜਿੰਨਾ ਕੁ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਲਿਖ ਕੇ ਦਿੱਤਾ, ਜਿੰਨਾ ਡੇਟਾ ਦਿੱਤਾ ਮੋਦੀ ਸਾਹਿਬ ਨੂੰ, ਉਸ ਹਿਸਾਬ ਦੇ ਨਾਲ ਅਸੀਂ ਪੈਸੇ ਜਿਹੜੇ ਆ ਮੋਦੀ ਸਾਹਿਬ ਨੇ ਟ੍ਰਾਂਸਫਰ ਕਰ ਦਿੱਤੇ ਜਾਂ ਰਿਲੀਜ਼।
ਭਾਜੀ, ਹਜ਼ਾਰਾਂ ਕਰੋੜ ਰੁਪਈਆ ਲਿਖ ਕੇ ਦਿੱਤਾ ਗਿਆ।
ਠੀਕ ਹੈ ਜੀ,
ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ ਸਾਰੀ, ਕਿੰਨੀ ਡਿਟੇਲ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਉਹ ਦਿੱਤਾ ਗਿਆ, ਉਹ ਜਿਹੜੀ ਡਿਟੇਲ ਦਿੱਤੀ ਗਈ। ਉਸ ਤੋਂ ਬਾਅਦ ਅਠਾਰਾਂ ਜੇ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਰੋੜ ਦਾ ਸੱਠ ਹਜ਼ਾਰ ਕਰੋੜ ਤੇ ਪੰਜਾਬ ਦੇ ਲੈਣਾ ਉਹ ਦੇ ਦਿੰਦੇ।
ਠੀਕ ਹੈ।
ਜੇ ਸੋਲਾਂ ਸੌ ਕਰੋੜ ਨਾਲ ਤੁਸੀਂ ਦੱਸੋ ਕਿੱਥੋਂ ਪੰਜਾਬ ਦੇ ਜਿਹੜੇ ਦੋ ਹਜ਼ਾਰ ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ, ਸਾਡੇ ਕਿਸ- ਅਹ ਹਜ਼ਾਰਾਂ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆ, ਕਿੰਨੀਆਂ ਮੌਤਾਂ ਹੋ ਗਈਆਂ, ਕਿੰਨੀ ਜ਼ਮੀਨ ਤਬਾਹ ਹੋ ਗਈ, ਕਿੰਨੇ ਤੁਸੀਂ ਟੁੱਟ ਗਏ, ਕਿੰਨੀਆਂ ਸੜਕਾਂ ਪੰਜਾਬ ਦੀਆਂ ਬਰਸਾਤ।
नहीं मुंडिया साहब, आपको बोलने नहीं दिया गया, बीजेपी नेताओं ने चुप करा दिया जब आप प्रधानमंत्री सवाल।
जब मैंने बोला, प्रधानमंत्री जी को बोलने लगा तो सीधा पहले प्रधानमंत्री जी बोले, हिंदी में आपको समझ आती है क्या सोलह सौ करोड़? मैं कहा सर इसलिए तो मैं बोला हूँ सोलह सौ करोड़ का मैं।
ਮਤਲਬ ਮਜ਼ਾਕੀਆ ਤੌਰ ਤੇ ਕਿਹਾ ਤੁਹਾਨੂੰ ਕਿ ਸੋਲਾਂ ਸੌ ਕਰੋੜ, ਸੋਲਾਂ ਸੌ ਕਰੋੜ ਸਮਝ ਆਉਂਦਾ ਤੁਹਾਨੂੰ ਕਿੰਨਾ ਹੈ?
हाँ, मजाक मजाकिया तौर पे तो तो रवनीत बिट्टू जी ने मना कर दिया कि सोलह सौ भी थोड़ा दे दिया और दे देंगे, तो मैं कहा इतने तो लगाओ कहते, लेकिन ये पंजाब।
ਹੂੰ ਹੂੰ
अच्छा, एस्टीमेट कितना दिया था सर पंजाब सरकार ने नुकसान का?
हाँ जी
ये वो तो साठ हजार तो आप कह रहे हो पेंडिंग है सर केंद्र के पास।
सर, साठ हजार हमारा करोड़ पंजाब का बचा हुआ है। आज बीस हजार करोड़ की पंजाब सरकार की तरफ से हमने मांग करी तो उसमें बीस हजार के बदले सोलह सौ करोड़, ये तो पंजाब का मान अपमान है, इससे ज़्यादा तो अफगानिस्तान में
तो आप जारी करेंगे कितने नुकसान की लिस्ट आपने दी दिखाई थी आज पीएम
ਇਹ ਕਹਿੰਦੇ ਆ ਕਿ ਹੜ ਬਾਰਾਂ ਹਜ਼ਾਰ ਕਰੋੜ ਪਹਿਲਾਂ ਹੀ ਖਾਤੇ ਵਿੱਚ ਪਿਆ ਆ।
पूरा पूरा
को?
ਇਹ ਕਹਿੰਦੇ ਹੜ੍ਹ
जारी करेंगे। ਠੀਕ ਹੈ ਜੀ।
बारह बारह करोड़ के।
ਪੀੜਤਾਂ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਆਉਣ। ਇਹ ਵੀ ਜਿਹੜੇ ਕਿਸਾਨ ਇਹਨਾਂ ਨੂੰ ਮਿਲੇ ਨੇ, ਜਿਨ੍ਹਾਂ ਨੂੰ ਤੁਸੀਂ ਬੀਜੇਪੀ ਵਰਕਰ ਕਹਿ ਰਹੇ ਹੋ, ਉਹ ਕਹਿ ਰਹੇ ਆ ਕਿ ਸਾਡੇ ਸਿੱਧੇ ਖਾਤੇ 'ਚ ਪਾਏ ਜਾਣ, ਪੰਜਾਬ ਸਰਕਾਰ ਨੂੰ ਨਾ ਦਿੱਤੇ ਜਾਵੇ।
ਭਾਜੀ ਦੇਖੋ ਭਾਜੀ, ਜੇ ਮੈਂ ਕਹਿੰਦਾ ਪੀੜਤ ਪਰਿਵਾਰ ਹੀ ਸੀਗੇ ਤੇ ਕਿਸਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਕਿਉਂ ਮੌਜੂਦ ਨਹੀਂ ਕੀਤਾ ਉੱਥੇ, ਕਿਉਂ ਨਹੀਂ ਖੜਾਉਣ ਦਿੱਤਾ?
ਹੂੰ
ਕੋਈ ਸਾਡਾ ਲੀਡਰ ਨਹੀਂ, ਕੋਈ ਸਾਡਾ ਵਰਕਰ ਨਹੀਂ, ਚੁਣ ਚੁਣ ਕੇ ਆਪਣੇ ਬੰਦੇ ਖੜਾ ਕੇ ਉਹ ਆਪਣੀ ਰਿਕੁਐਸਟ ਕਰ ਕਰਦੇ ਹੋਏ। ਇਹ ਤੇ ਇੱਦਾਂ ਫਿਰ ਜੇ ਇੱਦਾਂ ਹੀ ਮੀਟਿੰਗਾਂ ਕਰਨੀਆਂ ਸੀ ਫਿਰ ਦਿੱਲੀ ਕਰ ਲੈਂਦੇ, ਫਿਰ ਫਿਰ ਦਿੱਲੀ ਕਰ ਲੈਣ, ਦਿੱਲੀ ਉੱਥੇ ਕੋਈ ਸਾਡੇ ਕੋਲ ਕੋਈ ਜ਼ਿਕਰ ਨਹੀਂ ਹੋਇਆ।
ਮਾਈਨਿੰਗ ਦਾ ਜ਼ਿਕਰ ਕੀਤਾ ਜੀ, ਮਾਈਨਿੰਗ ਦਾ ਜ਼ਿਕਰ ਤੁਹਾਡੇ ਤੁਹਾਡੀ ਸਰਕਾਰ। ਠੀਕ ਹੈ।
ਫਿਰ ਜੇ ਇਹੀ ਗੱਲਾਂ ਕਰਨੀਆਂ ਸੀ ਉਹਨਾਂ ਨੇ ਬੀਜੇਪੀ ਵਰਕਰਾਂ ਨਾਲ ਹੀ ਪੀੜਤ ਪਰਿਵਾਰਾਂ ਨੂੰ ਮਿਲਣਾ ਸੀ, ਫਿਰ ਫਿਰ ਦਿੱਲੀ ਮਿਲ ਲੈਂਦੇ, ਫਿਰ ਇਹਨਾਂ ਡਰਾਮਾ ਕਰਨ ਦੀ ਕੀ ਲੋੜ ਸੀ?
ਹੂੰ ਹੂੰ
ठीक है सर, ठीक है, thank you.
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
Sir.